ਬਣਿਆ ਕਿ ਤੁਸੀਂ ਪੂਰਨ ਸ਼ਾਹ ਕੋਟੀ ਹੋਰਾਂ ਨੂੰ ਉਸਤਾਦ ਧਾਰਿਆ ਔਰ ਉਹਨਾਂ ਦਾ ਹੀ ਬੇਟਾ ਮਾਸਟਰ ਸਲੀਮ ਉਹ ਤੁਹਾਡੀ ਸ਼ਾਗਿਰਦੀ ਦੇ ਵਿੱਚ ਆਉਂਦਾ।
ਹਾਂਜੀ, ਉਹ ਵੀ ਦੇਖੋ, ਮੈਂ ਤੇ ਰੇਸ਼ਮ ਉਹਨਾਂ ਦੇ ਛੋਟੇ ਭਾਈ, ਅਸੀਂ ਦੋਸਤ ਬਣ ਗਏ ਉਸਤਾਦ ਜੀ ਦੇ।
ਜੀ।
ਤੇ ਉਹ ਜਦੋਂ ਅਸੀਂ ਆਉਣਾ ਮੰਗ ਤੰਗ ਕੇ ਤੇ ਕਾਫੀ ਦਿਨ ਬਾਹਰ ਰਹਿਣਾ, ਉਦੋਂ ਕਿਹੜਾ ਅਸੀਂ ਕੋਈ ਦੱਸਣਾ ਹੁੰਦਾ ਸੀ, ਉਸਤਾਦ ਜੀ ਨੂੰ ਪਤਾ ਹੁੰਦਾ ਸੀ ਗਿਆ ਕਿੱਥੇ। ਤੇ ਅਸੀਂ ਜਦੋਂ ਆਏ ਤੇ ਉੱਥੇ ਦਰਵਾਜ਼ੇ ਤੇ ਸਰੀਂ ਦੇ ਪੱਤੇ ਟੰਗੇ ਹੋਏ ਸੀ ਇੱਦਾਂ।
ਹੂੰ।
ਮੈਂ ਕਿਹਾ ਲੈ ਵੀ ਰੇਸ਼ਮਾ, ਗੁਰੂ ਜੀ ਦੇ ਮੁੰਡਾ ਹੋਇਆ, ਬੇਟਾ ਹੋ ਗਿਆ।
ਅੱਛਾ।
ਕਹਿੰਦੇ ਹਾਂ। ਤੇ ਉਹ ਸਲੀਮ ਸਾਹਿਬ ਸੀਗੇ, ਸਲੀਮ ਨਾਂ ਰੱਖਿਆ। ਫਿਰ ਮੈਂ ਕਿਹਾ ਸਲੀਮ ਸ਼ਹਿਜ਼ਾਦਾ।
ਅੱਛਾ।
ਹਾਂ, ਮੈਂ ਸ਼ਹਿਜ਼ਾਦਾ ਸ਼ਬਦ ਮੇਰੇ ਮੂੰਹ ਪਹਿਲੀ ਵਾਰੀ ਨਿਕਲਿਆ।
ਅੱਛਾ, ਇਹ ਤਖੱਲਸ ਤੁਸੀਂ ਦਿੱਤਾ।
ਉਸਤਾਦ ਜੀ ਕਹਿੰਦੇ ਹਾਂ ਸਲੀਮ ਸ਼ਹਿਜ਼ਾਦਾ ਹੀ ਰੱਖੋ। ਫਿਰ ਮਾਸਟਰ ਸਲੀਮ ਵੀ ਬਣ ਗਏ, ਕਿਉਂਕਿ ਛੋਟੇ ਸੀਗੇ ਉਦੋਂ।
ਹੂੰ।
ਤੇ ਫਿਰ ਇੱਕ ਵਕਤ ਆਇਆ ਕਿ ਕਹਿੰਦੇ ਇੱਕ ਜ਼ਰੂਰੀ ਕੰਮ ਹੈ, ਫਟਾਫਟ ਆ ਜਾ। ਮੈਂ ਆਇਆ ਤੇ ਉਹਨਾਂ ਦੇ, ਮੇਰੇ ਉਸਤਾਦ ਜੀ ਦੇ ਉਸਤਾਦ ਜੀ, ਉਸਤਾਦ ਵਾਕਰ ਹੁਸੈਨ ਖਾਨ ਸਾਹਿਬ, ਪਾਰਟੀਸ਼ਨ ਤੋਂ ਬਾਅਦ ਉਹ ਇਕੱਲੇ ਹੀ ਵਾਰਸ ਰਹਿ ਗਏ ਸੀ ਪਟਿਆਲੇ ਘਰਾਣੇ ਦੇ, ਮਲੇਰਕੋਟਲੇ ਤੋਂ ਉਹ ਤਸ਼ਰੀਫ ਲਿਆਏ ਹੋਏ ਸੀ।
ਜੀ। ਹੂੰ।
ਕਹਿਣ ਲੱਗੇ ਇਹਨੂੰ ਸਲੀਮ ਨੂੰ ਸ਼ਾਗਿਰਦ ਕਰ ਆਪਣਾ। ਮੈਂ ਕਿਹਾ ਜੀ ਮੇਰਾ ਸ਼ਾਗਿਰਦ ਇਹ ਕਿੱਦਾਂ ਬਣ ਸਕਦਾ, ਮੇਰੇ ਉਸਤਾਦ ਜੀ ਦਾ ਬੇਟਾ ਮੇਰੇ ਲਈ ਪੂਜਣਯੋਗ ਹੁੰਦੇ ਉਸਤਾਦਾਂ ਦੇ ਬੱਚੇ ਵੀ।
ਹੂੰ। ਹੂੰ।
ਕਹਿਣ ਲੱਗੇ ਨਹੀਂ ਮੇਰਾ ਹੁਕਮ ਹੈ। ਉਹ ਜਿਹੜੇ ਵੱਡੇ ਉਸਤਾਦ ਜੀ ਸੀ ਉਹਨਾਂ ਦੇ ਉਸਤਾਦ, ਉਹ ਕਹਿੰਦੇ ਮੇਰਾ ਵੀ ਹੁਕਮ ਹੈ। ਖਾਨ ਸਾਹਿਬ ਕਹਿੰਦੇ ਮੇਰਾ ਹੁਕਮ ਹੈ ਬੇਟਾ।
ਹੂੰ।
ਹੁਣ ਉਹਨਾਂ ਦਾ ਹੁਕਮ ਹੈ।
ਕਿਵੇਂ ਟਾਲੀ ਜਾ ਸਕਦੀ ਗੱਲ?
ਫਿਰ ਬਕਾਇਦਾ ਉਹ ਰਸਮ ਹੋਈ, ਲੇਕਿਨ ਮੈਂ ਦਿਲੋਂ ਉਹਨਾਂ ਨੂੰ ਕਦੀ ਸ਼ਾਗਿਰਦ ਨਹੀਂ ਸਮਝਿਆ, ਆਪਣਾ ਖਲੀਫਾ ਹੀ ਸਮਝਦਾ। ਬਹੁਤ ਮਾਸ਼ਾਅੱਲਾ ਆਹ ਲਾਜਵਾਬ ਸਿੰਗਰ ਹੈ।
ਤਾਂ ਇਸ ਤਰ੍ਹਾਂ ਸਲੀਮ ਤੁਹਾਡੀ ਸ਼ਾਗਿਰਦੀ 'ਚ ਕਿਸ ਤਰ੍ਹਾਂ ਬੱਚੇ ਦੇ ਤੌਰ ਤੇ ਸਲੀਮ?
ਪਰਵੇਜ਼ ਆਪਣਾ ਸ਼ਾਹ ਕੋਟੀ ਛੋਟੇ ਜਿਹੜੇ ਆ ਉਹ ਵੀ, ਤਾਂ ਉਹਨਾਂ ਦਾ ਨਾਮ ਦੇਖੋ, ਉਹਨਾਂ ਦਾ ਬੜਾ ਅੱਛਾ। ਇਸ ਤਰ੍ਹਾਂ ਮੇਰੇ ਬੇਟੇ ਨਵਰਾਜ, ਯੁਵਰਾਜ ਹੈ, ਸ਼ਾਗਿਰਦ ਮੇਰੇ ਧੱਕੇ ਨਾਲ ਹੋ ਜਾਂਦੇ ਆ, ਪਰ ਵੱਡੇ ਗੁਰੂ ਜੀ ਸਾਡੇ ਉਹੀ ਹੀ ਆ, ਸਾਡੇ ਟੱਬਰ ਦੇ ਸਾਰੇ ਦੇ।
ਜੀ।
ਮੇਰੇ ਬੇਟੇ ਵੀ ਉਹਨਾਂ ਨੂੰ ਵੱਡੇ ਗੁਰੂ ਜੀ ਇਹੀ ਸਮਝਦੇ ਆ, ਸੱਚੀ ਮੁੱਚੀ।
ਹਾਂ। ਸਲੀਮ ਬਤੌਰ ਸ਼ਾਗਿਰਦ ਕਿਸ ਤਰ੍ਹਾਂ ਰਿਹਾ ਤੁਹਾਡੇ ਨਾਲ?
ਬਹੁਤ ਅੱਛਾ, ਬੜਾ ਪਿਆਰ ਆ ਸਾਡਾ, ਜਿੱਦਾਂ ਦਾ ਉਹਨਾਂ ਨੂੰ ਸਲੀਕਾ ਵਾਲੇ, ਬਹੁਤ ਬਹੁਤ ਲਾਜਵਾਬ।
ਸੁਭਾਅ ਦੇ ਤੌਰ ਤੇ ਪੂਰਨ ਸ਼ਾਹ ਕੋਟੀ ਹੋਰਾਂ ਦੇ ਬਾਰੇ ਜੇਕਰ ਤੁਸੀਂ ਤਫਸੀਲ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਦੀ ਨੇਚਰ ਸੀ ਪਾਰਟੀਕੂਲਰ, ਜੀਵਨ ਜਾਂਚ, ਰਹਿਣਾ ਸਹਿਣਾ, ਸੰਤੁਸ਼ਟੀ? ਵੈਸੇ ਤੁਸੀਂ ਦੱਸਿਆ ਹੀ ਹੈ ਕਿ ਪੁਰਾਣੇ ਬੰਦੇ ਬੜੀ ਮੌਜ ਤੇ ਫਕੀਰੀ 'ਚ ਰਹਿੰਦੇ ਸੀ, ਜ਼ਿੰਦਗੀ ਤੋਂ ਸੰਤੁਸ਼ਟ ਗਏ ਨੇ।
ਇੱਕ ਲਫ਼ਜ਼ ਹੈ ਸੱਚ, ਹੱਕ, ਬਰਹੱਕ, ਇਹ ਤਿੰਨ ਸਟੇਜਾਂ ਨੇ। ਅਗਰ ਸੱਚ ਕੀ ਹੁੰਦਾ ਦੇਖਣਾ ਹੋਵੇ ਤਾਂ ਉਸਤਾਦ ਜੀ ਦੇ ਜੀਵਨ ਤੇ ਨਜ਼ਰ ਮਾਰੋ।
ਅੱਛਾ।
ਜਦੋਂ ਗੁੱਸਾ ਆਇਆ ਗੁੱਸੇ 'ਚ ਆ, ਜਦੋਂ ਮੁਹੱਬਤ ਆਈ ਉਹਦਾ ਵੀ ਇੰਤਹਾ ਆ। ਜਦੋਂ ਮਤਲਬ ਉਹਨਾਂ ਦੇ ਆਪ ਛਾਣਨਾ ਨਹੀਂ ਸੀ ਲੱਗਾ ਹੋਇਆ, ਜਿਵੇਂ ਤੁਸੀਂ ਕਹਿੰਦੇ ਸੈਂਸਰ ਨਹੀਂ ਨਾ, ਜੋ ਇੱਥੇ ਦਿਲ ਤੇ ਆ ਉਹੀ ਆ।
ਐਕਟਰ ਨਹੀਂ ਹੈਗੇ ਸੀ ਜਿਵੇਂ ਆਪਾਂ ਅੱਜ ਕੱਲ੍ਹ ਐਕਟਿੰਗ ਕਰ ਲੈਂਦੇ।
ਬੱਚਾ ਕਿਸੇ ਦਾ ਆ ਗਿਆ, ਉਹਦੇ ਬਾਰੇ ਚੰਗਾ ਹੀ ਸੋਚਣਾ, ਉਹਨੂੰ ਦੁਆ ਦੇਣੀ ਹੈ। ਕਿੰਨੇ ਉਸਤਾਦ ਹੋਏ ਆ, ਲੇਕਿਨ ਮੇਰੇ ਉਸਤਾਦ ਜੀ ਦੇ ਸ਼ਾਗਿਰਦਾਂ ਦਾ ਕਿੰਨਾ ਨਾਮ ਹੋਇਆ। ਹੋਰ ਵੀ ਮੇਰੇ ਗੁਰ ਭਾਈ ਆ, ਸਾਰੇ ਨਾਮਵਰ ਆ, ਸਟਾਰ ਆ, ਸੁਪਰ ਸਟਾਰ ਆ। ਉਧਰ ਨੂੰ ਜੱਸੀ ਆਏ ਹੋਏ ਸਨ ਦਿੱਲੀਓਂ, ਆਪਣਾ ਸਾਬਰ ਕੋਟੀ ਸਾਹਿਬ ਬੜਾ ਹੀ ਸੁਰੀਲਾ ਸੀ, ਬੜੇ ਆਵਾਜ਼ ਉਹਨਾਂ ਦੀ ਉਸਤਾਦ ਜੀ ਨਾਲ ਮਿਲਦੀ ਸੀ।
ਹਾਂਜੀ। ਹੂੰ।
ਹੋਰ ਬਹੁਤ ਅਨੇਕਾਂ ਸ਼ਾਗਿਰਦ ਆ।
ਆਵਾਜ਼ ਚਲੀ ਗਈ ਸੀ।